ਹਾਂਜੀ ਦੋਸਤੋ, welcome back my YouTube channel Veerpal vlog। ਸਵਾਗਤ ਹੈ ਤੁਹਾਡਾ ਮੇਰੇ ਵਲੌਗ ਦੇ ਵਿੱਚ, ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਤੇ ਤੰਦਰੁਸਤ ਤੇ ਹੱਸਦੇ ਤੇ ਖੇਡਦੇ ਤੇ ਰੱਖੇ, ਆਪਣੇ ਕੰਮਾਂ ਦੇ ਵਿੱਚ ਵਿਅਸਤ ਰੱਖੇ, ਖੁਸ਼ ਤੇ ਖੁਸ਼ਹਾਲ ਰਹੋ ਜੀ। ਠੀਕ ਹੈ ਜੀ, ਜਿਹੜੇ ਵੀ ਮੇਰੇ ਵਲੌਗ ਦੇਖਦੇ ਆ, ਵਲੌਗ ਨੂੰ ਦੇਖ ਕੇ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਹਮੋ, ਕੁਛ ਕਹਿਣਾ?
ਹਾਂਜੀ।
ਬੋਲੋ।
ਸਾਡੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ।
ਹੋਰ? ਤੇ ਸਾਡੇ ਚੈਨਲ ਨੂੰ ਸਪੋਰਟ ਕਰੋ ਪਲੀਜ਼। ਹਾਂਜੀ ਦੋਸਤੋ, ਅੱਜ ਮੇਰਾ ਵਲੌਗ ਬਣਾਉਣ ਦਾ ਰੀਜ਼ਨ ਇਹ ਸੀਗਾ ਕਿ ਅੱਜ ਨਾ ਜਿਹੜੀਆਂ ਤੋਂ ਪੀਲਾਂ ਹੁੰਦੀਆਂ ਖਾਣ ਵਾਲੀਆਂ, ਹਿੰਦੀ 'ਚ ਉਹਨੂੰ ਮਕਾਓ ਖਣੀ ਇੱਦਾਂ ਦਾ ਕੁਛ ਕਹਿੰਦੇ ਆ, ਤੇ ਉਹ ਪੰਜਾਬੀ ਦੇ ਵਿੱਚ ਉਹਨੂੰ ਪੀਲਾਂ ਕਹਿੰਦੇ ਆ, ਸੰਤਰੀ ਤੇ ਕਾਲੀਆਂ ਵਾਲੀਆਂ। ਕਿਹਨੇ ਕਿਹਨੇ ਖਾਧੀਆਂ, ਜ਼ਰੂਰ ਕਮੈਂਟ ਕਰਕੇ ਦੱਸਿਓ, ਜਿਹਨੇ ਦੇਖੀਆਂ ਹੋਣ ਤੇ ਖਾਧੀਆਂ ਹੋਣ। ਇਹਦੇ ਫਾਇਦੇ ਦੋਸਤੋ ਇੰਨੇ ਜ਼ਿਆਦਾ ਅਨੇਕ, ਇੰਨੇ ਜ਼ਿਆਦਾ ਫਾਇਦੇ ਆ ਇਹਦੇ, ਬਹੁਤ ਜ਼ਿਆਦਾ ਫਾਇਦੇ ਆ। ਜੇ ਆਪਣੇ ਮਤਲਬ ਪੱਥਰੀ ਆ ਲੀਵਰ ਦੇ ਵਿੱਚ, ਆਪਣੀ ਕਿਡਨੀ ਦੇ ਵਿੱਚ, ਜਾਂ ਆਪਣੇ ਕਿਤੇ ਵੀ ਕੋਈ ਵੀ ਪ੍ਰੋਬਲਮ ਆ, ਆਪਣੇ ਸਰੀਰ ਦੇ ਵਿੱਚ ਕਿਤੇ ਖਾਰਸ਼ ਆ, ਖੁਜਲੀ ਆ, ਸੂਜਨ ਹੋਈ ਵੀ ਆ, ਜਿੱਦਾਂ ਸੁੱਜ ਜਾਂਦਾ ਨਾ, ਸੋਜ ਆ ਜਾਂਦੀ ਆ, ਇਹ ਚੀਜ਼ ਨੂੰ ਖਾਵਾਂਗੇ ਤੇ ਬਹੁਤ ਵਧੀਆ ਇਹਦੇ ਰਿਜ਼ਲਟ ਆ। ਤੇ ਆਯੁਰਵੈਦਿਕ 'ਚ ਤਾਂ ਇਹਨੂੰ ਰਾਮਬਾਣ ਸਮਝਿਆ ਜਾਂਦਾ ਗਾ। ਬਹੁਤ ਹੀ ਵਧੀਆ ਚੀਜ਼ਾਂ। ਦੇਖੋ, ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਹੈ ਨਾ, ਤੇ ਜਿਹੜੀ ਚੀਜ਼ ਦੀ ਆਪਾਂ ਨੂੰ ਨਹੀਂ ਪਤਾ ਹੁੰਦਾ, ਉਹ ਆਪਣੇ ਕੋਲ ਹੁੰਦੀ ਆ, ਆਪਾਂ ਨੂੰ ਪਤਾ ਨਹੀਂ ਹੁੰਦਾ ਉਹਦੇ ਫਾਇਦਿਆਂ ਦਾ। ਤੇ ਜਿਹੜੀ ਚੀਜ਼ ਡਾਕਟਰ ਕਹਿ ਦੇਣ ਵੀ ਇਹ ਚੀਜ਼ ਦੇ ਵਿੱਚ ਖਾਣੀ ਆ, ਤੁਹਾਨੂੰ ਆਹ ਪ੍ਰੋਬਲਮ ਆ, ਆਪਾਂ ਪਾਗਲ ਹੋ ਕੇ ਚੀਜ਼ ਨੂੰ ਲੱਭਦੇ ਵੀ ਇਹ ਲੱਭ ਜੇ ਸਾਨੂੰ, ਇੱਧਰੋਂ ਉੱਥੇ ਆ ਜੇ, ਇੱਧਰੋਂ ਉੱਥੇ ਆ ਜਾਓ, ਆਪਾਂ ਖਾ ਲਈਏ, ਠੀਕ ਹੋ ਜਾਈਏ। ਤੇ ਜੇ ਇਹੀ ਚੀਜ਼ ਆਪਣੇ ਸਾਹਮਣੇ ਆ, ਆਪਾਂ ਨੂੰ ਮਤਲਬ ਇਹ ਚੀਜ਼ ਦਾ ਨਹੀਂ ਪਤਾ ਹੈਗਾ ਆਪਾਂ ਨੂੰ, ਤੇ ਫਿਰ ਆਪਾਂ ਨੂੰ ਕੋਈ ਫਾਇਦਾ ਨਹੀਂ, ਆਪਾਂ ਕਹਿੰਦੇ ਵੇਸਟ ਆ, ਸੁੱਟ ਦਿਓ ਪਰੇ। ਪਰ ਉਹੀ ਚੀਜ਼ ਜਦੋਂ ਡਾਕਟਰ ਕਹਿ ਦੇਣ ਕਿ ਇਹ ਚੀਜ਼ ਤੁਹਾਨੂੰ ਖਾਣੀ ਹੈ, ਤੁਸੀਂ ਇਹਦੇ ਨਾਲ ਠੀਕ ਹੋ, ਫਿਰ ਆਪਾਂ ਤੁਹਾਨੂੰ ਪਤਾ ਫਿਰ ਕਮਲਿਆਂ ਵਾਂਗੂ ਲੱਭਦੇ ਆਪਾਂ ਉਹ ਚੀਜ਼ ਨੂੰ, ਹੈ ਨਾ। ਆਹ ਦੇਖੋ ਜੀ, ਆਹ ਪਹਿਲਾਂ ਪਲੇਟ ਭਰੀ ਹੋਈ ਸੀਗੀ ਪੂਰੀ, ਅਸੀਂ ਖਾ ਲੀਆਂ ਵਾ ਤੇ ਥੋੜ੍ਹੀਆਂ ਹੀ ਬਚੀਆਂ, ਤੇ ਮੈਂ ਕਿਹਾ ਚਲੋ ਕਿਉਂ ਨਾ ਯਾਦ ਆ ਗਿਆ, ਆਪਾਂ ਵਲੌਗ ਸ਼ੂਟ ਕਰ ਲਈਏ। ਮੈਂ ਸ਼ਾਰਟ ਵੀਡੀਓ ਵੀ ਪਾਈ ਇਹਦੇ ਤੇ। ਤੇ ਦੱਸਿਓ ਜਰੂਰ ਕਮੈਂਟ ਕਰ ਕਰਕੇ ਵੀ ਇਹ ਕਿਹਨੇ ਕਿਹਨੇ ਖਾਧੀਆਂ। ਅਸੀਂ ਤੇ ਛੋਟੇ ਹੁੰਦੇ ਨੇ ਬਹੁਤ ਖਾਧੀਆਂ ਦੋਸਤੋ। ਜੇ ਤੁਹਾਡੇ ਘਰ ਦੇ ਹਾਂਜੀ ਦੋਸਤੋ, ਕਹਿੰਦੇ ਨਾ ਜੇ ਪੱਥਰੀ ਆਪਣੇ ਤੇ ਇਹਨੂੰ ਖਾਲੀ ਪੇਟ ਮਤਲਬ 2-3 ਚਮਚੇ ਖਾ ਕੇ ਖਾਲੀ ਪੇਟ ਤੇ ਉੱਪਰ ਦੀ ਲੱਸੀ ਦਾ ਗਲਾਸ ਪੀਓਗੇ ਨਾ, ਤੇ ਕਹਿੰਦੇ ਇਹ ਨਾ ਮਤਲਬ ਕੁਝ ਕੁ ਮਹੀਨਿਆਂ ਵਿੱਚ ਦੀ ਤੁਹਾਡੀ ਪੱਥਰੀ ਨੂੰ ਕੱਢ ਕੇ ਬਾਹਰ ਮਾਰੂਗੀ, ਮਤਲਬ ਨਿਕਲ ਜੂਗੀ ਕਹਿੰਦੇ ਆ ਨਾ। ਤੇ ਜਿਹੜੀ ਗੁਰਦੇ ਦੇ ਵਿੱਚ ਆ, ਉਹਦਾ ਤਾਂ ਕਹਿੰਦੇ ਕੋਈ ਮੁਸ਼ਕਲ ਦੇ ਨਾਲ ਹੀ ਆ ਵੀ ਜੇ ਕਿਸਮਤ ਚੰਗੀ ਹੈ ਤਾਂ ਹੋ ਗਈ ਠੀਕ, ਨਹੀਂ ਜਿਹੜੀ ਕਹਿੰਦੇ ਆ ਵੀ ਮਤਲਬ ਆਪਣੀ ਪਿੱਤੇ ਪੁੱਤੇ ਦੇ ਵਿੱਚ ਆ ਨਾ ਇਦਾਂ ਦਾ ਕੁਛ, ਤੇ ਉਹ ਕਹਿੰਦੇ ਖੁਰ ਜਾਂਦੀ ਆ। ਕਹਿੰਦੇ ਆ ਵੀ ਮਤਲਬ ਆਯੁਰਵੈਦਿਕ ਦੇ ਵਿੱਚ ਚੀਜ਼ ਨੂੰ ਬਹੁਤ ਮਤਲਬ ਬੈਸਟ ਚੀਜ਼ ਮੰਨੀ ਗਈ ਆ। ਤੇ ਇਹ ਫਲ ਵੀ ਆ, ਦੇਖ ਲਓ ਹਨਾ, ਤੇ ਖਾਣ ਵਾਲੀ ਦਵਾਈ ਵੀ ਆ। ਤੇ ਇਹਦੇ ਵਿੱਚ ਹਜੇ ਤੱਕ ਵੀ ਆਯੁਰਵੈਦਿਕ ਚੀਜ਼ਾਂ ਦੇ ਵਿੱਚ ਜੇ ਤੁਸੀਂ ਰਿਸਰਚ ਕਰੋਗੇ ਗੂਗਲ ਤੇ, ਇਹ ਚੀਜ਼ਾਂ ਦੇ ਫਾਇਦੇ ਤੁਹਾਨੂੰ ਜਦੋਂ ਪਤਾ ਲੱਗੂ, ਤੁਸੀਂ ਨਾ ਹੈਰਾਨ ਹੋ ਜਾਓਗੇ, ਇੰਨੇ ਫਾਇਦੇ ਆ। ਬਸ ਇੱਕ ਚੀਜ਼ ਆ ਕਿ ਜਿਹੜੀ ਪ੍ਰੈਗਨੈਂਟ ਲੇਡੀ ਦਾ, ਮਤਲਬ ਪ੍ਰੈਗਨੈਂਟ ਲੇਡੀਜ਼ ਆ, ਉਹ ਵਾਲੀ ਚੀਜ਼ਾਂ ਨਾ ਮੇਰੀਆਂ ਭੈਣਾਂ ਖਾਣ ਇਹ ਚੀਜ਼ ਨੂੰ, ਕਿਉਂਕਿ ਉਹਨਾਂ ਨੂੰ ਥੋੜ੍ਹਾ ਜਿਹਾ ਦਿੱਕਤ ਆ ਸਕਦੀ ਹੈ ਵੀ ਇਹ ਚੀਜ਼ ਨਹੀਂ ਖਾਣੀ ਉਹਨਾਂ ਨੇ, ਜਿਹੜੀਆਂ ਪ੍ਰੈਗਨੈਂਟ ਆ ਖਾਸ ਕਰਕੇ। ਤੇ ਬਾਕੀ ਤਾਂ ਬੱਚੇ, ਛੋਟੇ, ਬੁੱਢੇ ਜੋ ਵੀ ਖਾ ਸਕਦੇ ਇਹ ਚੀਜ਼ ਨੂੰ, ਬਹੁਤ ਵਧੀਆ ਫਲ ਆ ਇਹ।
ਬਹੁਤ ਵਧੀਆ ਫਲ ਆ ਜੀ। ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਖਾਂਦੇ ਸੀ ਸਵੇਰ ਸਵੇਰ ਬਦਾਮ ਵੀ, ਤੇ ਹਜੇ ਮੈਂ ਚਾਹ ਨਹੀਂ ਪੀਤੀ ਗੀ। ਆਹ ਦੇਖੋ ਜੀ, ਬਦਾਮ ਭਿਉਂਤੇ ਹੋਏ ਸੀਗੇ ਤੇ ਸਾਰਿਆਂ ਨੇ ਖਾ ਲਏ, ਮੇਰੇ ਰਹਿੰਦੇ ਸੀਗੇ। ਮੈਂ ਕਿਹਾ ਚਲੋ ਮੈਂ ਥੋੜ੍ਹਾ ਕੰਮ ਕਰ ਲਾਂ, ਫੇਰ ਜਾ ਕੇ ਖਾਊਂਗੀ। ਸਵੇਰ ਸਵੇਰ ਜਿੱਦਾਂ ਤੁਹਾਨੂੰ ਪਤਾ ਹੀ ਆ, ਕੰਮ ਬਹੁਤ ਹੁੰਦੇ ਆ। ਅੱਜ ਹੈਗਾ ਸੰਡੇ, ਸੰਡੇ ਦੀ ਬੱਚਿਆਂ ਨੂੰ ਹੈਗੀ ਛੁੱਟੀ ਤੇ ਤਾਂ ਅੱਜ ਸੁਬਾਹ ਮਤਲਬ ਸੁਬਾਹ ਸੁਬਾਹ ਦਾ ਟਾਈਮ ਆ, ਸਾਰਾ ਕੰਮ ਹਜੇ ਪਿਆ ਸਾਡਾ, ਕੋਈ ਕੰਮ ਨਹੀਂ ਨਿਬੜਿਆ ਗਾ। ਤੇ ਆ ਮੇਰੇ ਪੁੱਤਰ ਜੀ ਦੇਖੋ ਬਾਰੀ ਵਿੱਚ, ਆ ਦੇਖੋ ਬਾਹਰ ਬੈਠੇ ਨੇ, ਉਹ ਆਪਣੇ ਫੋਨ ਦੇ ਵਿੱਚ ਵਿਅਸਤ ਹੈ ਗੇਮਾਂ ਖੇਡਣ ਦੇ ਵਿੱਚ। ਇੱਦਾਂ ਇੱਦਾਂ ਦਾ ਕਰਕੇ ਸਾਰੀ ਦਿਹਾੜੀ ਲੱਗੇ ਰਹਿੰਦੇ ਆ। ਤੇ ਬਸ ਜਦੋਂ ਲੱਗ ਗਏ ਫਿਰ ਤਾਂ ਮਿੰਟਾਂ ਵਿੱਚ ਦੀ ਕੰਮ ਖਤਮ ਕਰ ਦੇਣਾ ਆਪਾਂ। ਇੱਦਾਂ ਦੀ ਕਿਹੜੀ ਗੱਲ ਆ, ਕੰਮ ਵੀ ਅਸੀਂ ਕਦੇ ਸੀਰੀਅਸ ਲਏ ਆ ਵੀ ਨਿਬੜਨਾ। ਹਾਂਜੀ ਦੋਸਤੋ, ਇੱਥੇ ਆਪਾਂ ਮਤਲਬ ਸੈਰ ਕਰਨ ਗਏ ਹੋਏ ਸੀਗੇ ਤੇ ਹਨੇਰਾ ਹੋ ਗਿਆ ਸੀਗਾ, ਜਾਣੀ ਇੰਨਾ ਹਨੇਰਾ ਨਹੀਂ ਹੋਇਆ ਸੀਗਾ, ਲੋਕ ਸਾਰੇ ਲੰਘੀ ਜਾਂਦੇ ਸੀ ਕੰਮਾਂ ਵਾਲੇ, ਤਾਂ ਫਿਰ ਵੀ ਕਿੰਨਾ ਹਨੇਰਾ ਲੱਗਦਾ। ਤੇ ਬਾਹਰਲਾ ਦਿਖਾਉਂਦੀ ਪਈ ਸੀ ਤੁਹਾਨੂੰ ਮੈਂ, ਦੇਖੋ ਕਿੰਨਾ ਬਾਹਰ ਲਾਈਟਾਂ ਲੂਟਾਂ ਜਗਦੀਆਂ, ਕਿੰਨਾ ਸੋਹਣਾ ਲੱਗਦਾ। ਹਾਂਜੀ ਦੋਸਤੋ, ਇੱਥੇ ਧਿਆਨ ਨਾਲ ਦੇਖੋ ਜੀ, ਆਪਾਂ ਜਿੱਦਾਂ ਸੈਰ ਕਰਨ ਗਏ ਸੀਗੇ ਰਾਤ ਨੂੰ ਤੇ ਇੱਥੇ ਜੁਗਨੂ ਆ ਜਗਦੇ ਦੇਖੋ, ਤੇ ਦੱਸਿਓ ਜਰੂਰ ਕਮੈਂਟ ਕਰਕੇ ਕਿਹਨੇ ਕਿਹਨੇ ਦੇਖੇ ਆ ਜੁਗਨੂ। ਤੇ ਅਸੀਂ ਛੋਟੇ ਹੁੰਦੇ ਹੱਥ 'ਚ ਵੀ ਫੜ ਲੈਂਦੇ ਸੀ, ਬੜੇ ਪਿਆਰੇ ਲੱਗਦੇ ਆ, ਕਿੰਨੀ ਹੈ ਨਾ ਰੱਬ ਨੇ ਅਨੋਖੀ। ਹਾਂਜੀ ਦੋਸਤੋ, ਆਪਾਂ ਕੰਮ ਦੀ ਸਟਾਰਟਿੰਗ ਜਾਣੀ ਦੀ ਕਰ ਹੀ ਲਈ ਆ ਤੇ ਬੱਚੇ ਚਲੇ ਗਏ ਆ ਸਕੂਲ। ਇਹ ਹੈਗਾ ਗਾ ਜੀ ਨੈਕਸਟ ਡੇ ਦਾ ਵਲੌਗ ਵਿੱਚ ਮੈਂ ਐਡ ਕਰਦੀ ਪਈ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮੇਰੇ 3-4 ਦਿਨ ਹੋ ਜਾਂਦੇ ਆ ਵਲੌਗ ਨੂੰ, ਮਤਲਬ ਹੁਣ ਮੈਂ ਡੇਲੀ ਵਲੌਗ ਨਹੀਂ ਨਾ ਪਾਉਂਦੀ ਹੈਗੀ, ਤੀਸਰੇ ਚੌਥੇ ਦਿਨ ਪਾਉਂਦੀ ਹਾਂ। ਇਸ ਕਰਕੇ ਮੇਰੇ ਰੋਜ਼-ਰੋਜ਼ ਦੇ ਜਿਹੜੇ ਬਣਾਏ ਹੁੰਦੇ ਇਕੱਠੇ ਹੋ ਜਾਂਦੇ ਆ ਜਦੋਂ 4-5 ਦਿਨਾਂ ਦੇ, ਫਿਰ ਥੋੜ੍ਹੀ ਥੋੜ੍ਹੀ ਕਲਿੱਪ ਨਾਲ ਜੋੜ ਦਿੰਦੇ ਹਾਂ ਤੇ ਫਿਰ ਆਪਾਂ ਵਲੌਗ ਪਾਉਂਦੇ ਹਾਂ। ਤੇ ਜਿਹੜਾ ਅੱਜ ਵਾਲਾ ਵਲੌਗ ਆ ਮੇਰਾ, ਇਹ ਹੈਗਾ ਗਾ ਜੀ ਅੱਜ ਵੀਰਵਾਰ ਤੇ ਅੱਜ ਹੈਗਾ ਨੈਕਸਟ ਡੇ, ਮਤਲਬ ਕਿ ਜਿਹੜਾ ਮੇਰਾ ਕੱਲ੍ਹ ਵਾਲਾ ਵਲੌਗ ਆ ਉਹ ਸਾਰਾ ਇਹਦੇ ਵਿੱਚ ਹੀ ਜੋੜ ਜੂੜ ਕੇ, ਪਰਸੋਂ ਵਾਲਾ ਵੀ ਵਿੱਚ ਹੀ ਜੋੜ ਕੇ ਪਾਵਾਂਗੇ ਜੀ ਡੇਲੀ ਵਲੌਗ। ਤੁਸੀਂ ਪਿਆਰ ਨਹੀਂ ਦਿੰਦੇ, ਵੱਧ ਤੋਂ ਵੱਧ ਪਿਆਰ ਦਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ ਦੋਸਤੋ, ਤੇ ਮੈਂ ਵਲੌਗ ਵੀ ਪਾਵਾਂ, ਮੈਨੂੰ ਖੁਸ਼ੀ ਵੀ ਹੋਵੇ ਕਿ ਮੇਰੇ ਜਿਹੜੇ ਪਿਆਰੇ ਸਬਸਕ੍ਰਾਈਬਰ ਆ, ਮੇਰੀ ਫੈਮਿਲੀ ਆ, ਮੇਰੇ ਦੇਖਦੀ ਆ, ਮੈਨੂੰ ਪਸੰਦ ਕਰਦੀ ਆ, ਤੇ ਫਿਰ ਤਾਂ ਮੈਂ ਮਤਲਬ ਮੈਨੂੰ ਹੌਸਲਾ ਮਿਲੇ ਤੇ ਮੈਂ ਪਾਵਾਂ ਵੀ, ਠੀਕ ਹੈ ਜੀ। ਬਾਕੀ ਤੁਸੀਂ ਹੱਸਦੇ ਰਹੋ, ਵੱਸਦੇ ਰਹੋ, ਆਪਣੇ ਕੰਮਾਂ ਦੇ ਵਿੱਚ ਵਿਅਸਤ ਰਹੋ ਜੀ, ਹੱਸਦੇ ਤੇ ਖੁਸ਼ ਤੇ ਖੁਸ਼ਹਾਲ ਰਹੋ ਜੀ। ਮੈਂ ਇਹੀ ਕਹਿੰਦੀ ਹਾਂ, ਪਰਮਾਤਮਾ ਤੁਹਾਨੂੰ ਹਮੇਸ਼ਾ ਹੱਸਦੇ ਵਸਦੇ ਤੇ ਖੁਸ਼ ਰੱਖੇ। ਦੋਸਤੋ, ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਹੁਣ ਬਸ ਆਪਣਾ ਕੰਮ ਬਾਹਰਲਾ ਤਾਂ ਮੈਂ ਝਾੜੂ ਝੂੜੂ ਲਾ ਲਿਆ ਸੀ, ਸਾਰਾ ਕੰਮ ਖਤਮ ਕਰ ਲੈਂਦੀ ਸਾਜਰੇ ਹੀ। ਤੇ ਅੱਜ ਫਿਰ ਥੋੜ੍ਹਾ ਜਿਹਾ ਆਪਾਂ ਮਤਲਬ ਕਿ ਅੰਦਰਲਾ ਰਹਿ ਗਿਆ ਕੰਮ, ਥੋੜ੍ਹਾ ਜਿਹਾ ਰਹਿ ਗਿਆ ਕੰਮ, ਬੱਚੇ ਚਲੇ ਗਏ ਨੇ ਸਕੂਲ। ਤੇ ਤੂੜੀ ਦਾ ਘੱਟਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ, ਜਿੱਦਾਂ ਕਿ ਹੁਣ ਕਣਕਾਂ ਵੱਢੀਆਂ ਗਈਆਂ ਤੇ ਤੂੜੀ ਤਾੜੀ ਬਣਦੀ ਪਈ ਆ, ਤੇ ਇੰਨਾ ਜ਼ਿਆਦਾ ਘੱਟਾ ਬਹੁਤ ਜ਼ਿਆਦਾ ਸੀਗਾ। ਤੇ ਕੱਲ੍ਹ ਮੈਂ ਸ਼ਾਮੀ ਵੀ ਸੁੰਬਰਿਆ ਸੀ, ਹੁਣ ਵੀ ਸੁੰਬਰਤਾ ਸੁਬਾਹ ਸੁਬਾਹ ਮੈਂ। ਤੇ ਬਸ ਅੰਦਰਲਾ ਹੀ ਆ ਮੇਰਾ ਝਾੜੂ ਪੋਚਾ ਸਾਰਾ ਆਪਾਂ ਕੰਮ, ਜਿੱਦਾਂ ਕਿ ਦੇਖ ਲਓ ਜੀ, ਬੈੱਡ ਸ਼ੀਟ ਵੀ ਮੈਂ ਬੈੱਡਾਂ 'ਤੇ ਸਾਰੀ ਝਾੜ ਦਿੱਤੀ ਆ। ਤੇ ਆਹ ਦੱਸਿਓ ਬੈੱਡ ਮਤਲਬ ਸ਼ੀਟ, ਮਤਲਬ ਬੈੱਡ ਸ਼ੀਟ ਦੀ ਚਾਦਰ ਕਿੰਨੀ ਸੋਹਣੀ ਲੱਗਦੀ ਪਈ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗਦੀ ਪਈ। ਇੱਕ ਮਿੰਟ ਦੋਸਤੋ, ਮੈਂ ਤੁਹਾਨੂੰ ਇੱਦਾਂ ਦਿਖਾਉਂਦੀ ਹਾਂ।
ਆਹ ਦੇਖੋ ਜੀ, ਦੱਸਣਾ ਜ਼ਰੂਰ ਆ ਕਿ ਤੁਹਾਨੂੰ ਕਿਵੇਂ ਦੀ ਲੱਗੀ ਇਹ ਚਾਦਰ। ਮੈਨੂੰ ਬੜਾ ਪਿਆਰਾ ਕਲਰ ਲੱਗਿਆ ਇਹਦਾ। ਇਹਦਾ ਕਲਰ ਬਹੁਤ ਵਧੀਆ, ਕੱਪੜਾ ਵੀ ਬਹੁਤ ਹੀ ਸੋਹਣਾ ਵਾ। ਕੱਪੜਾ ਨਾ ਇਹ ਜਿੱਦਾਂ ਕਾਟਨ ਦੇ ਵਿੱਚ ਆ, ਕਾਟਨ ਦੇ ਵਿੱਚ। ਤੇ ਇਹ ਨਾ ਤਾਂ ਇਕੱਠੀ ਹੁੰਦੀ ਜਲਦੀ ਚਾਦਰ ਤੇ ਨਾ ਹੀ ਇਹ ਮਤਲਬ ਕੀ ਕਹਿੰਦੇ ਹੁੰਦੇ ਆ ਵੀ ਖਰਾਬ ਜਿਹੀ ਹੁੰਦੀ ਜਲਦੀ। ਤੇ ਨਵੀਂ ਚੀਜ਼ ਆਪਾਂ ਕੋਈ ਵੀ ਵਿਛਾਈਏ ਨਾ, ਸੋਹਣੀ ਲੱਗਦੀ ਹੈ। ਦੇਖੋ ਜੀ, ਕਿੰਨੀ ਪਿਆਰੀ ਲੱਗਦੀ ਪਈ ਹੈ ਬੈੱਡਾਂ ਦੇ ਉੱਪਰ, ਕਿੰਨੀ ਖਿਲਦੀ ਪਈ ਹੈ ਨਾ। ਤੇ ਆਪਾਂ ਆਹ ਵਾਲੀ ਮੈਂ ਚਾਦਰ ਚੂਦਰ ਧੋਤੀ ਸੀਗੀ। ਤੇ ਹੋਰ ਜੀ ਦੋਸਤ, ਮੈਂ ਜਿਹੜੀ ਇੱਕ ਹੋਰ ਚੀਜ਼ ਤੁਹਾਨੂੰ ਦੱਸਣੀ ਆ ਕਿ ਮੇਰੇ ਦੀਦੀ ਆਏ ਹੋਏ ਸੀ, ਜਿਹੜੇ ਕਿ ਮਤਲਬ ਤੁਸੀਂ ਕਹਿਣਾ ਬਾਰ-ਬਾਰ ਉਹੀ ਚੀਜ਼ ਰਿਪੀਟ ਕਰਦੀ ਆ, ਰਿਪੀਟ ਨਹੀਂ ਕਰਦੀ, ਦੱਸਣ ਦਾ ਫਰਜ਼ ਬਣਦਾ, ਕਿਉਂਕਿ ਉਹ ਵੀ ਮੇਰਾ ਵਲੌਗ ਦੇਖਦੇ ਆ। ਦੀਦੀ ਪਲੀਜ਼, ਸਾਰੇ ਜਾਣਿਆਂ ਨੂੰ ਕਹਿੰਦੀ ਆ, ਮੇਰਾ ਵਲੌਗ ਨੂੰ ਦੇਖ ਕੇ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਜਿਹੜੇ ਮੇਰੇ ਦੀਦੀ ਆਏ ਸੀ ਜਦੋਂ ਮੇਰਾ ਆਪਰੇਸ਼ਨ ਹੋਇਆ ਸੀਗਾ, ਉਹ ਆਏ ਸੀਗੇ ਹੁਣ 2 ਦਿਨ ਵਾਸਤੇ। ਮੇਰੀ ਮੰਮਾ ਬਿਮਾਰ ਆ, ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਮੇਰੀ ਜਿਹੜੀ ਸੱਸ ਆ, ਮੇਰੀ ਮੰਮੀ ਸੱਸ ਬਹੁਤ ਜ਼ਿਆਦਾ ਬਿਮਾਰ ਆ, ਰੋਟੀ ਵਗੈਰਾ ਨਹੀਂ ਉੱਥੋਂ ਖਾਧੀ ਜਾਂਦੀ ਗੀ ਤੇ ਬਸ ਬਹੁਤ ਜਾਣੀ ਔਖਾ ਵਾ, ਬਹੁਤ ਮਤਲਬ ਢਿੱਲੇ ਆ। ਤੇ ਮੈਂ ਇਹੀ ਕਹਿੰਦੀ ਹਾਂ ਵੀ ਪਰਮਾਤਮਾ ਵਾਹਿਗੁਰੂ ਜੀ ਉਹਨੂੰ ਜਲਦੀ ਜਲਦੀ ਠੀਕ ਕਰ ਦੇਣ ਮੇਰੀ ਮੰਮੀ ਨੂੰ। ਤੇ ਉਹਦਾ ਪਤਾ ਲੈਣ ਆਏ ਸੀਗੇ ਤੇ 2 ਦਿਨ ਰਹਿ ਕੇ ਗਏ ਸੀ ਤੇ ਮੇਰਾ ਬਹੁਤ ਮਤਲਬ ਜੀਅ ਲੱਗ ਗਿਆ ਸੀਗਾ। ਮਨ ਜਿਹਾ, ਇਕੱਲੇ ਬੈਠੇ ਰਹਿੰਦੇ ਆ, ਕੋਈ ਨਾ ਦਿਮਾਗ ਦੇ ਵਿੱਚ ਕੋਈ ਸੌ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ। ਜਦੋਂ ਉਹ ਹੁੰਦੇ ਸੀ ਤੇ ਵਧੀਆ ਪਤਾ ਹੀ ਨਹੀਂ ਲੱਗਦਾ ਸੀ ਟਾਈਮ ਤਾਂ ਕਿ ਕਿਹੜੇ ਵੇਲੇ ਲੰਘ ਗਿਆ। ਰਾਤ ਨੂੰ ਵੀ ਅਸੀਂ 10 ਵਜੇ ਤੱਕ ਵਧੀਆ ਬੈਠੇ ਗੱਲਾਂ ਬਾਤਾਂ ਮਾਰੀ ਜਾਣੀਆਂ ਤੇ ਫਿਰ ਹੌਲੀ ਹੌਲੀ ਜਦੋਂ ਨੀਂਦ ਆ ਜਾਣੀ, ਫਿਰ ਸੌਂ ਜਾਣਾ। ਇਹ ਹੁੰਦਾ ਨਾ ਜਦੋਂ ਕੋਈ ਭੈਣ ਭਰਾ ਆ ਜੇ ਤੇ ਬਾਕੀ ਜਿਹਦੇ ਨਾਲ ਦਿਲ ਮਿਲਿਆ ਹੋਵੇ, ਹੈ ਨਾ, ਗੱਲ ਸਹੀ ਹੈ ਨਾ, ਜਿਹਦੇ ਨਾਲ ਦਿਲ ਮਿਲਿਆ ਹੋਵੇ ਤੇ ਉਹਦੇ ਨਾਲ ਤਾਂ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਲੰਘ ਜਾਂਦਾ, ਹੈ ਨਾ। ਤੇ ਬਾਕੀ ਮੈਂ ਭਾਂਡੇ ਭੂੰਡੇ ਆਪਣੇ ਸਾਰੇ ਮਾਂਜ ਲਏ ਆ ਤੇ ਮੈਂ ਹੁਣ ਰੋਟੀ ਖਾਣੀ ਸੀਗੀ। ਮੈਂ ਕਿਹਾ ਚਲੋ ਮੈਂ ਪਹਿਲਾਂ ਝਾੜੂ ਝੂੜੂ ਲਾ ਲਵਾਂ ਤੇ ਝਾੜੂ ਝੂੜੂ ਲਾ ਕੇ ਫਰਸ਼ ਵੈਸੇ ਤੁਹਾਨੂੰ ਲੱਗਦੀ ਹੈ ਦੇਖਣ ਨੂੰ ਪੋਚਾ ਪੂਚਾ ਲਾਇਆ ਝਾੜੂ ਝੂੜੂ ਕਿ ਨਹੀਂ। ਵੈਸੇ ਮੈਂ ਕੱਲ੍ਹ ਹੁਣ ਨਾ ਮੈਂ ਦੋ ਵਾਰੀ ਝਾੜੂ ਕੱਢਦੀ ਹਾਂ ਅੰਦਰੋਂ, ਰਾਤ ਨੂੰ, ਸ਼ਾਮ ਨੂੰ ਵੀ ਕੱਢਦੀ ਹੁੰਦੀ ਹਾਂ 5 ਵਜੇ ਤੋਂ ਪਹਿਲਾਂ ਪਹਿਲਾਂ, ਕਿਉਂ ਘੱਟਾ ਹੀ ਨਿਕਲ ਜਾਂਦਾ। ਮੈਂ ਤੁਹਾਨੂੰ ਬਾਹਰਲਾ ਦਿਖਾਉਂਦੀ ਹਾਂ। ਆਹ ਦੇਖੋ, ਮੈਂ ਸੁੱਭਰਤਾ ਸੀ, ਤੂੜੀ ਤਾੜੀ ਜੀ ਫੇਰ ਕਿੰਨੀ ਆ ਜਾਂਦੀ ਹੈ। ਤੇ ਆਹ ਜਿਹੜੀ ਚੀਜ਼ ਹੈ ਨਾ ਭਰੀ ਪਈ ਸੀ, ਹਜੇ ਵੀ ਥੋੜ੍ਹੀ ਥੋੜ੍ਹੀ ਤੂੜੀ ਹੈਗੀ ਆ ਮੂਹਰੇ ਦਰਵਾਜ਼ੇ ਕੋਲ ਜਿਹੜਾ ਮੈਟ ਰੱਖਿਆ ਹੋਇਆ ਇਹਦੇ ਉੱਪਰ। ਦੇਖ ਲਓ ਜੀ ਬਾਹਰਲਾ, ਧੁੱਪ ਆ ਗਈ ਬਹੁਤ ਕੈੜੀ। ਟਾਈਮ ਨਾਲ ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਇਸ ਟਾਈਮ ਆਪਣੇ ਕੰਮ ਦੇ ਵਿੱਚ ਵਿਅਸਤ ਹਾਂ। ਤੇ ਇੱਥੇ ਝਾੜੂ ਝੂੜੂ ਲਾਇਆ ਮੈਂ, ਫਲਾਵਰ ਵਗੈਰਾ ਜਿਹੜੇ ਗਿਰੇ ਹੋਏ ਨੀਚੇ। ਤੇ ਆਹ ਦੇਖੋ ਜੀ ਸਾਡੇ ਵੱਲਾਂ ਜਿਹੜੀਆਂ ਲਾਈਆਂ ਜੀ ਹੋ ਜਾਣ, ਥੋੜ੍ਹੀਆਂ ਥੋੜ੍ਹੀਆਂ ਵੱਲਾਂ ਲਾਈਆਂ ਹੋਈਆਂ ਵਾ। ਤੇ ਕੱਦੂ, ਅੱਲਾਂ, ਪੇਠੇ, ਵਿੱਚੇ ਹਰੀਆਂ ਮਿਰਚਾਂ, ਥੋੜ੍ਹੀ ਬੈਂਗਣੀ ਲਾਈ ਹੋਈ ਆ ਤੇ ਥੋੜ੍ਹਾ ਪੁਦੀਨਾ ਲਾਇਆ ਹੋਇਆ, ਪੂਤਨਾ ਵਗੈਰਾ ਜਿੱਦਾਂ ਕਿ। ਤੇ ਬਾਹਰਲਾ ਦੇਖੋ ਜੀ, ਸਾਡੇ ਵਾਹਣ ਵੂਣ ਵੱਢੇ ਗਏ ਨੇ ਸਾਰੇ। ਆਹ ਦੇਖ ਲਓ ਜੀ। ਤੇ ਆਹ ਦੇਖ ਲਓ ਜੀ, ਵਾਹਣ ਵੂਣ ਸਾਰੇ, ਉਹ ਆਉਂਦੀ ਹੈ ਬੱਸ। ਤੇ ਆਹ ਵਾਹਣ ਸਾਰੇ ਖਾਲੀ ਹੋ ਗਏ, ਤੂੜੀ ਤਾੜੀ ਬਣੀ ਗਈ ਤੇ ਕਣਕਾਂ ਹੀ ਵੱਢੀਆਂ ਗਈਆਂ।
ਤੇ ਇਦਾਂ ਦਾ ਕੁਛ ਹਾਲ ਆ। ਵਿਹੜਾ ਵੂਹੜਾ ਸੁੰਬਰ ਕੇ ਆਪਾਂ ਹੋ ਗਏ ਸੀਗੇ ਵਿਹਲੇ। ਆਹ ਹਰੇ ਵਾਈ ਆ ਸਾਡੀ ਅੰਗੂਰਾਂ ਦੀ ਵੱਲ ਆ, ਜਿਹਨੂੰ ਥੋੜੇ ਜਿਹੇ ਲੱਗੇ ਆ। ਅੱਜ ਹੀ ਸਾਡੀ ਅੰਗੂਰਾਂ ਦੀ ਵੱਲ ਆ, ਜਿਹਨੂੰ ਥੋੜੇ ਜਿਹੇ ਅੰਗੂਰ ਲੱਗੇ ਆ, ਕਿ ਬਾਹਲੇ ਨਹੀਂ ਲੱਗੇ ਗੇ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੋ, ਤਿੰਨ, ਚਾਰ ਕੁ ਗੁੱਛੇ ਲੱਗੇ ਗਿਣਤੀ ਦੇ। ਇੱਕ ਤਾਂ ਆਹ ਦੇਖੋ ਜੀ, ਆਹ ਵਾਲਾ, ਇੱਕ ਆਹ ਵਾਲਾ, ਇੱਕ ਉਹ ਲੱਗਿਆ ਪਰੇ। ਤੇ ਹੋਰ ਤੁਹਾਨੂੰ ਦਿਖਾਵਾਂ ਮੈਂ, ਇੱਕ ਆਹ ਲੱਗਿਆ ਜੀ, ਦੇਖ ਲਿਆ। ਤੇ ਜੇ ਇੱਕ ਆਹ ਵਾ, ਦੋ ਇੱਥੇ ਲੱਗੇ। ਬਸ ਸਾਰੇ ਗਿਣਤੀ ਦੇ ਪੰਜ ਜਾਂ ਚਾਰ ਗੁੱਛੇ ਹੋਣਗੇ ਮੁਸ਼ਕਲ ਨਾਲ, ਬਸ ਇਦਾਂ ਦਾ ਕੁਛ। ਤੇ ਬਾਕੀ ਤੁਸੀਂ ਦਿਖਾਏ ਦੱਸ ਹੀ, ਬਾਕੀ ਦੱਸਿਓ ਜ਼ਰੂਰ ਕਿ ਆਪਾਂ ਵੱਲਾਂ ਦੇ ਵਿੱਚ ਕੀ ਕੁਛ ਪਾਈਏ, ਆਪਾਂ ਕੀ ਕੁਛ ਪਾਈਏ ਜਿਹਦੇ ਨਾਲ ਆਪਾਂ ਨੂੰ ਸਬਜ਼ੀ ਲੱਗਣ ਲੱਗ ਜੇ। ਘਰ ਦੀ ਸਬਜ਼ੀ ਤਾਂ ਤੁਹਾਨੂੰ ਪਤਾ ਵੀ ਮਤਲਬ ਗੱਲ ਹੀ ਵੱਖਰੀ ਹੁੰਦੀ ਹੈ ਨਾ, ਚੀਜ਼ ਹੀ ਵੱਖਰੀ ਹੁੰਦੀ ਹੈ। ਆਪਾਂ ਘਰ ਦੀ ਜਿਹੜੀ ਸਬਜ਼ੀ ਹੁੰਦੀ ਆ, ਤੇ ਰੇਹ ਸਪਰੇਅ ਤਾਂ ਆਪਾਂ ਪਾਉਂਦੇ ਨਹੀਂ ਹੈਗੇ ਗੇ, ਮਤਲਬ ਕੀ ਇੱਦਾਂ ਦੀ ਚੀਜ਼ ਵਿੱਚ ਪਾਈਏ ਜਿਹਦੇ ਨਾਲ ਆਪਣੀ ਸਬਜ਼ੀ ਲੱਗਣ ਲੱਗ ਜੇ। ਠੀਕ ਹੈ ਦੋਸਤੋ, ਜ਼ਰੂਰ ਦੱਸਣਾ, ਕਮੈਂਟ ਕਰਨਾ ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ, ਮਿਲਦੇ ਹਾਂ ਆਪਾਂ। ਹਾਂਜੀ ਦੋਸਤੋ, ਆਪਾਂ ਰਸੋਈ ਦੇ ਵਿੱਚ ਆ ਗਏ ਹਾਂ ਤੇ ਜਿੱਦਾਂ ਕਿ ਤੁਹਾਨੂੰ ਮੈਂ ਕਿਹਾ ਸੀਗਾ ਕਿ ਬੱਚੇ ਰੋਟੀ ਰੂਟੀ ਖਾ ਕੇ ਚਲੇ ਗਏ। ਆਹ ਸਵਾਦ ਸਬਜ਼ੀ ਬਣਾਈ ਸੀ ਜੀ ਵੈਂਗਣੀ ਦੀ, ਤੇ ਆਪਾਂ ਵੈਂਗਣੀ ਦੀ ਸਬਜ਼ੀ ਬਣਾਈ ਸੀਗੀ ਜੀ, ਬਹੁਤ ਟੇਸਟੀ ਬਣੀ ਆ ਸਬਜ਼ੀ ਤੇ ਬੱਚਿਆਂ ਨੇ ਖਾ ਖੂ ਕੇ ਚਲੇ ਗਏ ਨਾ। ਤੇ ਮੈਂ ਵੀ ਹੁਣ ਮੈਂ ਕਿਹਾ ਚਲੋ ਮੈਂ ਝਾੜੂ ਝੂੜੂ ਲਾਉਂਦੀ ਹਾਂ ਬਾਕੀ। ਤੇ ਆ ਮੇਰਾ ਛੋਟਾ ਮੁੰਡਾ, ਮੇਰਾ ਪੁੱਤਰ ਜੀ ਪੜ੍ਹ ਰਹੇ ਨੇ, ਕੰਮ ਕਰਦੇ ਰਹੇ ਪਏ ਨੇ। ਹਾਂਜੀ, ਬੋਲੋ।
ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਕਮੈਂਟ ਨਾਲ
ਕਮੈਂਟ ਵੀ ਕਰਿਆ ਕਰੋ।
ਸਾਡੀ ਵੀਡੀਓ ਨੂੰ ਸਪੋਰਟ ਕਰਿਆ ਕਰੋ।
ਸਾਡੇ ਚੈਨਲ ਨੂੰ ਸਪੋਰਟ ਕਰੋ ਜੀ। ਹਾਂ, ਤੇ ਪਲੀਜ਼ ਦੋਸਤੋ, ਲਾਈਕ ਜ਼ਰੂਰ ਕਰ ਦਿਆ ਕਰੋ। ਆਹ ਦੇਖੋ, ਸਾਡਾ ਮੁੰਡਾ ਕੰਮ ਕਰਦਾ ਪਿਆ ਵਾ।
ਕੰਮ ਲਈ ਵੀ ਦੋ ਲਾਈਕ ਜ਼ਰੂਰ ਕਰੋ।
ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਆਏ ਸੀ ਜੀ ਮੇਰੇ ਮਾਮੀ ਜੀ, ਮੇਰੇ ਮੰਮੀ ਜੀ ਦਾ ਪਤਾ ਲੈਣ ਵਾਸਤੇ, ਤੇ ਉਹ ਚਲੇ ਗਏ ਨੇ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਰਹਿ ਪੋ ਤੇ ਆਪਾਂ ਚਾਹ ਪਾਣੀ ਪੀਣੀ, ਪੀ ਲਿਆ ਚਾਹ ਪਾਣੀ। ਤੇ ਆਹ ਦੇਖੋ ਜੀ, ਹਜੇ ਭਾਂਡੇ ਪਏ ਨੇ ਮਾਂਜਣ ਵਾਲੇ ਤੇ ਸੌਂ ਗਈ ਆ ਕੁੜੀ ਮੇਰੀ, ਕਿਉਂਕਿ ਸ਼ਾਮ ਦਾ ਕੰਮ ਉਹਦਾ ਹੁੰਦਾ ਵਾ ਕਰਨ ਦਾ। ਤੇ ਮੈਂ ਕਿਹਾ ਚਲੋ ਮੈਂ ਵਲੌਗ the and ਕਰਦਾ, ਤੁਹਾਨੂੰ ਮੈਂ ਬੱਚੇ ਦਿਖਾਉਂਦੀ ਹਾਂ। ਜੁੜੇ ਰਹੋ ਵਲੌਗ ਦੇ ਨਾਲ। ਤੇ ਕੱਲ੍ਹ ਵੀ ਇਹ ਖੇਡਦੇ ਸੀਗੇ, ਕਾਫੀ ਟਾਈਮ ਤੱਕ ਖੇਡੀ ਗਏ ਬੈਟ ਬਾਲ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ, ਇੱਧਰ ਦੇਖੋ, ਵਾਹਨ ਦੇ ਵਿੱਚ ਖੇਡਦੇ ਪਏ, ਵਿਚਾਰਿਆਂ ਨੂੰ ਜਗ੍ਹਾ ਨਹੀਂ ਮਿਲਦੀ ਖੇਡਣ ਦੇ ਲਈ, ਕੀ ਕਰਨ। ਤੇ ਤੂੜੀ ਤੂੜੀ ਦਾ ਤਾਂ ਕੋਈ ਹਾਲ ਹੀ ਨਹੀਂ, ਪੁੱਛੋ ਹੀ ਨਾ। ਉਹਦੇ ਨਾਲ ਨਾ ਸੰਘ ਜਿਹੇ ਦੇ ਵਿੱਚ ਜਿੱਦਾਂ ਦਾ ਪਿਆ ਵਾ, ਘੱਟਾ ਆ ਚੜ੍ਹੀ ਜਾਂਦਾ ਗਾ, ਬਹੁਤ ਬੁਰਾ ਪਾ ਖੜਾ ਮੋਟਰਸਾਈਕਲ ਜੀ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਜੁੜੇ ਰਹੋ ਵਲੌਗ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਪਲੀਜ਼ ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ, ਠੀਕ ਹੈ ਜੀ। ਦੇਖੋ ਜੀ।
ਕਿੰਨੇ ਰਨ? ਕਈ ਕਈ।
ਹਾਂਜੀ ਜੀ, ਤੇ ਤੁਸੀਂ ਦੇਖ ਹੀ ਲਿਆ ਕਿ ਖੇਡਦੇ ਪਏ, ਚੌਕੇ ਛੱਕੇ ਮਾਰਦੇ ਪਏ ਆ ਟਾਈਮ ਨਾਲ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਵਲੌਗ the and. ਤੁਸੀਂ ਦੇਖ ਹੀ ਲਿਆ ਬੱਚਿਆਂ ਨੂੰ ਕਿਵੇਂ ਖੇਡਦੇ ਪਏ ਆ, ਚੌਕੇ ਛੱਕੇ ਮਾਰਦੇ ਪਏ ਨੇ ਪੂਰੇ, ਤੇ ਟਾਈਮ ਨਾਲ ਹੀ ਲੱਗ ਜਾਂਦੇ ਖੇਡਣ। ਚਲੋ ਕੋਈ ਗੱਲ ਨਹੀਂ, ਬੱਚੇ ਨੂੰ ਥੋੜ੍ਹਾ ਟਾਈਮ ਵੀ ਦੇਣਾ ਚਾਹੀਦਾ ਖੇਡਣ ਨੂੰ। ਵੈਸੇ ਮੇਰਾ ਮੁੰਡਾ ਕਦੇ ਕਿਤੇ ਬਾਹਰ ਨਹੀਂ ਗਿਆ ਹੈਗਾ ਗਾ। ਅੱਜ ਕੱਲ੍ਹ ਕਦੇ ਮੁੰਡੇ ਆਉਣ ਲੱਗੇ ਆ। ਇਹ ਛੋਟੇ ਛੋਟੇ, ਇਹਦੇ ਹਾਣ ਦਾ ਤਾਂ ਕੋਈ ਹੈ ਹੀ ਨਹੀਂਗਾ, ਇਹੀ ਆ ਵੱਡਾ ਸਾਰਿਆਂ ਨਾਲੋਂ। ਇੱਕ ਹੋਰ ਆ, ਬਸ ਇਹ ਦੋ ਜਣੇ ਮੁੰਡੇ ਇੱਕੋ ਜਿਹੇ, ਇੱਕ ਮੇਰਾ ਮੁੰਡਾ, ਇੱਕ ਹੋਰ ਆ ਸਾਡੇ ਮਤਲਬ ਨਾਲ ਆਪਣੇ ਸਾਡੇ ਆਪਣੇ ਘਰਾਂ ਦੇ ਹੀ ਆ। ਤੇ ਬਾਕੀ ਤਾਂ ਛੋਟੇ ਛੋਟੇ ਹੀ ਆ, ਦੇਖਿਆ ਤੁਸੀਂ ਵਲੌਗ ਦੇ ਵਿੱਚ ਦੇਖ ਹੀ ਲਿਆ। ਤੇ ਬਸ ਚੱਲ ਖੇਡਦੇ ਆ, ਮੈਂ ਕਿਹਾ ਚਲੋ ਕੋਈ ਤਾਂ ਬੱਚੇ ਨਾਲ ਉਹੀ ਗੱਲ ਆ, ਖੇਡਦੇ ਆ ਬੱਚੇ, ਨਹੀਂ ਤਾਂ ਸਾਰੇ ਦਿਨ ਅੰਦਰ ਹੀ ਬੈਠਾ ਰਹਿੰਦਾ ਵਾ। ਤੇ ਬਸ ਹੁਣ ਸ਼ਾਮ ਦਾ ਟਾਈਮ ਹੈ, ਬੱਚਿਆਂ ਨੇ ਗੁਰਦੁਆਰੇ ਜਾਣਾ ਗਾ, ਤਿਆਰ ਮਤਲਬ ਪੱਗ ਪੁੱਗ ਬੰਨੀ ਹੋਈ ਆ ਤੇ ਥੋੜ੍ਹਾ ਜਿਹਾ ਕੰਮ ਆ ਬਸ ਕਰਕੇ ਤੇ ਬੱਚੇ ਮਤਲਬ ਗੁਰਦੁਆਰੇ ਜਾਣਗੇ। ਫਿਰ ਆ ਕੇ ਬਸ ਉਹੀ ਧੂਪ ਬੱਤੀ ਲਗਾ ਕੇ ਤੇ ਪਾਠ ਕਰਨਾ, ਫਿਰ ਬਸ ਹੋਰ ਕੰਮ ਜਿਹੜੇ ਹੁੰਦੇ ਆ, ਦੁੱਧ ਲੈ ਕੇ ਆਉਣਾ, ਗਰਮ ਕਰਨਾ, ਇੱਦਾਂ ਉੱਦਾਂ ਦੇ। ਤੇ ਚਲੋ ਜੀ ਠੀਕ ਹੈ, ਵਲੌਗ ਨੂੰ ਢੇਰ ਸਾਰਾ ਪਿਆਰ ਦੇਣਾ, ਸਪੋਰਟ ਕਰਨਾ ਮੇਰੇ ਚੈਨਲ ਨੂੰ। ਤੇ ਆਪਾਂ ਵਲੌਗ the and ਕਰਦੇ ਹਾਂ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਜਿੰਨੇ ਜਾਣੇ ਵੀ ਤੁਸੀਂ ਦੇਖਦੇ ਹੋ ਜ਼ਰੂਰ ਕਮੈਂਟ ਕਰਿਆ ਕਰੋ। ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਤੇ ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ, ਖੁਸ਼ੀ ਵੰਡਣ ਦੇ ਨਾਲ ਵੱਧਦੀ ਹੈ ਜੀ ਤੇ ਦੁੱਖ ਦੱਸਣ ਦੇ ਨਾਲ ਘਟਦਾ। ਤੇ ਇਸ ਕਰਕੇ ਮੇਰੀ ਇਹੀ ਆ ਵੀ ਮੇਰੇ ਵਲੌਗ ਨੂੰ ਪਿਆਰ ਦਿਆ ਕਰੋ ਤੇ ਮੈਨੂੰ ਵੀ ਖੁਸ਼ੀ ਦਿਓ ਤੇ ਤੁਸੀਂ ਵੀ ਖੁਸ਼ ਰਹੋ। ਖੁਸ਼ੀ ਦਾ ਮਤਲਬ ਇਹੀ ਆ ਕਿ ਮੇਰੇ ਵਲੌਗ ਨੂੰ ਦੇਖ ਕੇ ਪਿਆਰ ਦਿਆ ਕਰੋ, ਮਤਲਬ ਲਾਈਕ ਸ਼ੇਅਰ ਕਰ ਦਿਆ ਕਰੋ, ਅੱਗੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਆਪਣੀ ਫੈਮਿਲੀ ਮੈਂਬਰ ਦੇ ਨਾਲ ਵੀਡੀਓ ਨੂੰ, ਠੀਕ ਹੈ ਜੀ। ਤੇ ਜਿੰਨੇ ਵੀ ਮੇਰਾ ਵਲੌਗ ਦੇਖਦੇ ਕਮੈਂਟ ਕਰ ਦਿਆ ਕਰੋ ਤੇ ਜ਼ਰੂਰ ਜ਼ਰੂਰ ਲਾਈਕ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਕਿ ਮੈਨੂੰ ਥੋੜ੍ਹਾ ਹੌਸਲਾ ਮਿਲੇ ਤੇ ਮੈਂ ਵਲੌਗ ਬਣਾਉਂਦੀ ਰਵਾਂ, ਡੇਲੀ ਰੂਟੀਨ ਦਾ ਕਰ ਦੇਵਾਂ। ਤੇ ਇਹ ਵੀ ਜਿੱਦਾਂ ਕਿ ਮੇਰੇ ਪਤਾ ਤਿੰਨ ਚਾਰ ਦੇ ਵਲੌਗ ਨਾਲ ਜੁੜੇ ਵੇ। ਤੇ ਚਲੋ ਜੀ, ਜ਼ਿਆਦਾ ਲੰਮਾ ਆਪਾਂ ਵਲੌਗ ਨਹੀਂ ਕਰਦੇਗੇ। ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਰਕੇ, ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਹੈ ਜੀ। ਬਾਏ ਬਾਏ, ਮਿਲਦੇ ਹਾਂ।